ਇਹਨੇ ਪਹਿਲਾਂ ਤੇ ਦੁਬਿਧਾ ਵਿੱਚ ਸੰਗਤ ਨੂੰ ਦੋ ਹਜ਼ਾਰ ਸਨ ਤੋਂ ਪਹਿਲਾਂ ਤੱਕ ਇਹਨੇ ਬੜਾ ਪਾਈ ਰੱਖਿਆ ਵੀ ਸੰਤ ਅਜੇ ਜਿਉਂਦੇ ਆ, ਮਹਾਂਪੁਰਖ ਜਿਉਂਦੇ ਆ। ਮਤਲਬ ਵੀ ਸੰਤਾਂ ਦੀ ਸ਼ਹਾਦਤ ਨੂੰ ਇਹਨੇ ਝੂਠਾ ਪਾਇਆ ਵੀ ਮੈਂ ਭੁਲੇਖੇ 'ਚ ਪਾਈ ਰੱਖਾਂਗੀ, ਮੈਨੂੰ ਉਹ ਮੈਨੂੰ ਉਹਨਾਂ ਦੇ ਦਰਸ਼ਨ ਦਿਦਾਰੇ ਹੁੰਦੇ ਆ, ਉਹ ਜਿਉਂਦੇ ਆ। ਐਨ ਐਸ ਏ ਦਾ ਜਿਹੜਾ ਗਰਾਊਂਡ ਬਣਾਇਆ ਗਿਆ, ਉਹ ਇਹਦੀ ਸਾਰੀ ਇੱਕ ਸਾਜ਼ਿਸ਼ ਸੀ। ਇਹਨੇ ਸਰਕਾਰਾਂ ਨਾਲ, ਪ੍ਰਸ਼ਾਸਨ ਨਾਲ ਮਿਲ ਕੇ ਗਰਾਊਂਡ ਤਿਆਰ ਕੀਤੀ। ਇੱਕ ਉਹ ਛਲਾਰੂ ਜਿਹਾ ਜਵਾਕ ਜਿਹਾ ਸੀ ਜਿਹਦੇ ਪਿੱਛੇ ਲੱਗ ਕੇ ਇਹਨਾਂ ਨੇ ਇੱਕ ਮਨ ਘੜਤ ਕਹਾਣੀ ਬਣਾਈ ਵੀ ਸਾਨੂੰ ਕੁੱਟਿਆ ਗਿਆ, ਮਾਰਿਆ ਗਿਆ, ਤੇ ਉਸ ਬੰਦੇ ਮਗਰ ਤੂਫਾਨ ਨੂੰ ਫੜਿਆ ਗਿਆ। ਤੇ ਤੂਫਾਨ ਫੜਨ ਤੋਂ ਬਾਅਦ ਭਾਈ ਸਾਹਿਬ ਨੇ ਥਾਣਾ ਘੇਰਿਆ ਤੇ ਥਾਣਾ ਘੇਰਨ ਤੋਂ ਬਾਅਦ ਸਾਰੀ ਜਿਹੜੀ ਸਾਜ਼ਿਸ਼ ਰਚੀ ਗਈ ਸੀ ਵੀ ਐਨ ਐਸ ਏ ਲਾਈ ਜਾਊਗੀ। ਉਹਦੇ ਵਿੱਚ ਇਹ ਜਿਹੜਾ ਸਾਧ ਹੈ ਨਾ, ਜਿਹੜਾ ਤੁਹਾਡੇ ਚ ਆ ਕੇ ਭਾਸ਼ਣ ਦਿੰਦਾ ਫਿਰਦਾ, ਉਹ ਇਹਦੇ ਇਸ਼ਾਰੇ ਤੇ ਸਾਰਾ ਗਰਾਊਂਡ ਬਣਾਇਆ ਗਿਆ ਸੀ। ਹੁਣ ਗੱਲ ਕਰਦੇ ਹਾਂ ਇਸ ਚੋਰ ਦੀ। ਇਹਨੇ ਪਹਿਲਾਂ ਤੇ ਦੁਬਿਧਾ ਵਿੱਚ ਸੰਗਤ ਨੂੰ ਦੋ ਹਜ਼ਾਰ ਸਨ ਤੋਂ ਪਹਿਲਾਂ ਤੱਕ ਇਹਨੇ ਬੜਾ ਪਾਈ ਰੱਖਿਆ ਵੀ ਸੰਤ ਅਜੇ ਜਿਉਂਦੇ ਆ, ਮਹਾਂਪੁਰਖ ਜਿਉਂਦੇ ਆ। ਮਤਲਬ ਵੀ ਸੰਤਾਂ ਦੀ ਸ਼ਹਾਦਤ ਨੂੰ ਇਹਨੇ ਝੂਠਾ ਪਾਇਆ ਵੀ ਮੈਂ ਭੁਲੇਖੇ 'ਚ ਪਾਈ ਰੱਖਾਂਗੀ, ਮੈਨੂੰ ਉਹ ਮੈਨੂੰ ਉਹਨਾਂ ਦੇ ਦਰਸ਼ਨ ਦਿਦਾਰੇ ਹੁੰਦੇ ਆ, ਉਹ ਜਿਉਂਦੇ ਆ। ਇਸ ਤਰ੍ਹਾਂ ਦੀ ਇਹਨੇ ਉਦੋਂ ਵੀ ਬੜੀਆਂ ਕਹਾਣੀਆਂ ਬਣਾਈਆਂ ਇਸ ਚੋਰ ਬੰਦੇ ਨੇ। ਤੇ ਜੇ ਹੁਣ ਆਹ ਜਿਹੜੀ ਗੱਲ ਕਹਿ ਰਿਹਾ ਵੀ ਸੰਤਾਂ ਦਾ ਬੜਾ ਉੱਚਾ ਕਿਰਦਾਰ ਸੀ, ਸੁੱਚਾ ਕਿਰਦਾਰ ਸੀ, ਉਹ ਤਾਂ ਸਾਰੀ ਸੰਗਤ ਹੀ ਮੰਨਦੀ ਆ। ਤੇ ਜਿਨ੍ਹਾਂ ਨੇੜਿਓਂ ਤੱਕਿਆ ਉਹਨਾਂ ਫਿਰ ਸ਼ਹੀਦੀਆਂ ਵੀ ਦਿੱਤੀਆਂ। ਜੇ ਤੂੰ ਇੰਨਾ ਹੀ ਨੇੜਿਓਂ ਤੱਕਿਆ, ਉਹਦਾ ਕੰਪੈਰੀਜ਼ਨ ਭਾਈ ਅੰਮ੍ਰਿਤਪਾਲ ਦਾ ਕਰਕੇ ਨੀਵਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵਿਖਾਉਂਦਾ ਪਿਆ। ਉਹ ਤੇ ਆਪ ਕਹਿੰਦੇ ਵੀ ਅਸੀਂ ਬੜੇ ਨੀਵੇਂ ਆ, ਭਾਈ ਅੰਮ੍ਰਿਤਪਾਲ ਸਿੰਘ ਆਪ ਮੰਨਦੇ ਆ। ਤੇ ਜੇ ਤੂੰ ਇੰਨਾ ਹੀ ਕੰਪੈਰੀਜ਼ਨ ਕਰਕੇ ਵਿਖਾ ਰਿਹਾ ਤੇ ਫਿਰ ਤੂੰ ਆਪ ਇੰਨਾ ਕੁਝ ਜਾਣਦਾ ਤੇ ਫਿਰ ਤੂੰ ਸ਼ਹਾਦਤ ਕਿਉਂ ਨਾ ਦਿੱਤੀ ਅਜੇ ਤੱਕ? ਤੇਰੇ ਤੇ ਸੰਤਾਂ ਦਾ ਕੋਈ ਅਸਰ ਨਾ ਹੋਇਆ। ਸੋਚ ਕੇ ਵੇਖ, ਝੂਠੇ ਤੂੰ ਸਰਕਾਰ ਦੇ ਕਹੇ ਤੇ ਲਗਾਤਾਰ ਤੀਹ ਚਾਲੀ ਸਾਲ ਤੋਂ ਗੰਦ ਪਾਉਂਦਾ ਆ ਰਿਹਾ, ਤੈਨੂੰ ਅਜੇ ਤੱਕ ਕੋਈ ਟੱਕਰਿਆ ਹੀ ਨਹੀਂ ਕੋਈ ਨੱਥ ਪਾਉਣ ਵਾਲਾ। ਸੋ ਜੇ ਤੂੰ ਗੱਲ ਕਰਦਾ ਵੀ ਦੋ ਮਹੀਨੇ ਪਹਿਲਾਂ ਮੋਨਾ ਸੀ, ਤੇ ਜੇ ਤੈਨੂੰ ਇਤਿਹਾਸ ਪੜ੍ਹਨਾ ਆਉਂਦਾ ਹੋਵੇ, ਜੇ ਤੂੰ ਪੜ੍ਹਿਆ ਹੋਵੇ, ਬੰਦਾ ਸਿੰਘ ਬਹਾਦਰ ਪਹਿਲਾਂ ਕੀ ਸੀ? ਉਹ ਤੇ ਅੱਖ ਦੇ ਝਪਕਾਰੇ ਨਾਲ ਹੀ ਬਦਲ ਗਿਆ। ਜਿਹਦੇ ਤੋਂ ਗੁਰੂ ਨੇ ਦਇਆ ਕਰਨੀ ਆ, ਜਿਹਦੇ ਤੋਂ ਸੇਵਾ ਲੈਣੀ ਆ, ਉਹ ਕਿਹੋ ਜਿਹਾ ਵੇ ਉਹਨੇ ਲੈ ਲੈਣੀ ਆ। ਫਿਰ ਬਿਧੀ ਚੰਦ ਛੀਨੇ ਦਾ ਇਤਿਹਾਸ ਪੜ੍ਹ ਲਾ, ਕਿਹੋ ਜਿਹੇ ਸੀ, ਕੀ ਸੇਵਾ ਲਈ ਮਹਾਂਪੁਰਖਾਂ ਨੇ ਉਹਨਾਂ ਤੋਂ, ਗੁਰੂ ਮਹਾਰਾਜ ਨੇ, ਛੇਵੇਂ ਪਾਤਸ਼ਾਹ ਨੇ। ਸੋ ਕਿਸੇ ਦਾ ਪਿਛੋਕੜ ਬਾਣੀ ਨਹੀਂ ਕਹਿੰਦੀ ਫੋਲੋ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਅੱਗੇ ਕੀ ਕਰਦਾ ਮਨੁੱਖ, ਅੱਗੇ ਕੀ ਕਰਨ ਜਾ ਰਿਹਾ, ਕਿੰਨੀ ਸਤਿਗੁਰ ਦੀ ਮੰਨਦਾ। ਇਸ ਗੱਲ ਤੇ ਆਪਾਂ ਪਹਿਰਾ ਦਈਏ ਵੀ ਅਸੀਂ ਅੱਗੇ ਕੀ ਉਹਦੇ ਕੋਲ ਕਰਵਾਉਣਾ ਤੇ ਕੀ ਉਹ ਮੰਨਦਾ ਸਤਿਗੁਰ ਦੀ ਜੋ ਕਿਹਾ। ਪਿਛੋਕੜ ਤੇ ਫਿਰ ਸਾਰੀ ਦੁਨੀਆ ਦੇ ਐਵੇਂ ਦਾ, ਫਿਰ ਬਾਣੀ ਦੀ ਤੇ ਰਚਨਾ ਹੀ ਨਾ ਹੁੰਦੀ। ਜੇ ਸਾਰੇ ਪਿੱਛੋਂ ਸਾਧ ਬਣ ਕੇ ਆਉਣੇ ਹੁੰਦੇ, ਫਿਰ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਿਉਂ ਕੀਤੀ ਉਹਨਾਂ ਤਿੰਨ ਸੌ ਸਾਲ ਲਾ ਕੇ? ਉਹ ਵਿਗੜੇ ਤਿਗੜਿਆਂ ਨੂੰ ਰਾਹ ਪਾਉਣ ਲਈ ਕੀਤੀ। ਤੁਹਾਡੇ ਵਰਗੇ ਜਿਹੜੇ ਸਾਧ ਪਿੱਛੇ ਰਹਿ ਗਏ ਨਾ, ਕੁਛ ਕਰ ਨਹੀਂ ਪਾ ਸਕੇ, ਜਿਹੜੇ ਅੰਮ੍ਰਿਤ ਨਹੀਂ ਛਕਾ ਸਕੇ, ਉਹ ਭਾਈ ਅੰਮ੍ਰਿਤਪਾਲ ਤੋਂ ਇਸੇ ਕਰਕੇ ਲੱਤਾਂ ਉਹਨਾਂ ਦੀਆਂ ਖਿੱਚਦੇ, ਇਸੇ ਕਰਕੇ ਉਹਨਾਂ ਨਾਲ ਲੱਗਦੇ ਆ ਵੀ ਇਹ ਕਿਵੇਂ ਅੱਗੇ ਲੰਘ ਗਿਆ, ਜੋ ਅਸੀਂ ਨਹੀਂ ਕਰ ਪਾਏ ਇਹ ਕਿਵੇਂ ਕਰ ਗਿਆ। ਉਹ ਭਾਈ ਸਾਹਿਬ, ਸੰਗਤ ਨੂੰ ਬੇਨਤੀ ਆ, ਇਹਨਾਂ ਲੁਟੇਰਿਆਂ ਤੋਂ ਬਚੋ। ਐਨ ਐਸ ਏ ਦਾ ਜਿਹੜਾ ਗਰਾਊਂਡ ਬਣਾਇਆ ਗਿਆ, ਉਹ ਇਹਦੀ ਸਾਰੀ ਇੱਕ ਸਾਜ਼ਿਸ਼ ਸੀ। ਇਹਨੇ ਸਰਕਾਰਾਂ ਨਾਲ, ਪ੍ਰਸ਼ਾਸਨ ਨਾਲ ਮਿਲ ਕੇ ਗਰਾਊਂਡ ਤਿਆਰ ਕੀਤੀ। ਇੱਕ ਉਹ ਛਲਾਰੂ ਜਿਹਾ ਜਵਾਕ ਜਿਹਾ ਸੀ ਜਿਹਦੇ ਪਿੱਛੇ ਲੱਗ ਕੇ ਇਹਨਾਂ ਨੇ ਇੱਕ ਮਨ ਘੜਤ ਕਹਾਣੀ ਬਣਾਈ ਵੀ ਸਾਨੂੰ ਕੁੱਟਿਆ ਗਿਆ, ਮਾਰਿਆ ਗਿਆ, ਤੇ ਉਸ ਬੰਦੇ ਮਗਰ ਤੂਫਾਨ ਨੂੰ ਫੜਿਆ ਗਿਆ। ਤੇ ਤੂਫਾਨ ਫੜਨ ਤੋਂ ਬਾਅਦ ਭਾਈ ਸਾਹਿਬ ਨੇ ਥਾਣਾ ਘੇਰਿਆ ਤੇ ਥਾਣਾ ਘੇਰਨ ਤੋਂ ਬਾਅਦ ਸਾਰੀ ਜਿਹੜੀ ਸਾਜ਼ਿਸ਼ ਰਚੀ ਗਈ ਸੀ ਵੀ ਐਨ ਐਸ ਏ ਲਾਈ ਜਾਊਗੀ। ਉਹਦੇ ਵਿੱਚ ਇਹ ਜਿਹੜਾ ਸਾਧ ਹੈ ਨਾ, ਜਿਹੜਾ ਤੁਹਾਡੇ ਚ ਆ ਕੇ ਭਾਸ਼ਣ ਦਿੰਦਾ ਫਿਰਦਾ, ਉਹ ਇਹਦੇ ਇਸ਼ਾਰੇ ਤੇ ਸਾਰਾ ਗਰਾਊਂਡ ਬਣਾਇਆ ਗਿਆ ਸੀ। ਹੁਣ ਗੱਲ ਕਰਦੇ ਹਾਂ ਇਸ ਚੋਰ ਦੀ। ਇਹਨੇ ਪਹਿਲਾਂ ਤੇ ਦੁਬਿਧਾ ਵਿੱਚ ਸੰਗਤ ਨੂੰ ਦੋ ਹਜ਼ਾਰ ਸਨ ਤੋਂ ਪਹਿਲਾਂ ਤੱਕ ਇਹਨੇ ਬੜਾ ਪਾਈ ਰੱਖਿਆ ਵੀ ਸੰਤ ਅਜੇ ਜਿਉਂਦੇ ਆ, ਮਹਾਂਪੁਰਖ ਜਿਉਂਦੇ ਆ। ਮਤਲਬ ਵੀ ਸੰਤਾਂ ਦੀ ਸ਼ਹਾਦਤ ਨੂੰ ਇਹਨੇ ਝੂਠਾ ਪਾਇਆ ਵੀ ਮੈਂ ਭੁਲੇਖੇ 'ਚ ਪਾਈ ਰੱਖਾਂਗੀ, ਮੈਨੂੰ ਉਹ ਮੈਨੂੰ ਉਹਨਾਂ ਦੇ ਦਰਸ਼ਨ ਦਿਦਾਰੇ ਹੁੰਦੇ ਆ, ਉਹ ਜਿਉਂਦੇ ਆ। ਇਸ ਤਰ੍ਹਾਂ ਦੀ ਇਹਨੇ ਉਦੋਂ ਵੀ ਬੜੀਆਂ ਕਹਾਣੀਆਂ ਬਣਾਈਆਂ ਇਸ ਚੋਰ ਬੰਦੇ।